ਇਹ ਫੋਟੋ ਮੈਂ ਦੱਸਣਾ ਚਾਹਨਾ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਮੀਤ ਹਾਇਰ ਸਾਹਿਬ ਪੁਲਿਸ ਵਾਲਿਆਂ ਨਾਲ ਜੂਝਦੇ ਪਏ ਆ। ਉਦੋਂ ਆਮ ਆਦਮੀ ਪਾਰਟੀ ਸਰਕਾਰ ਨਹੀਂ ਆਈ ਸੀ ਦੋਸਤ। ਮੀਤ ਹਾਇਰ ਸਾਹਿਬ ਨੇ ਤਰੁਣ ਦੇ ਨਾਲ ਅਠਾਰਾਂ ਨੌਜਵਾਨਾਂ ਨੂੰ ਅਠਾਰਾਂ ਨੌਜਵਾਨਾਂ ਨੂੰ ਚੰਡੀਗੜ੍ਹ ਬੁਲਾਇਆ। ਚੰਡੀਗੜ੍ਹ ਜਦੋਂ ਇਹ ਉੱਥੇ ਜਾ ਕੇ ਧਰਨਾ ਦਿੱਤਾ, ਪਾਣੀ ਦੀ ਬੁਛਾਰਾਂ ਮੀਤ ਹਾਇਰ ਸਾਹਿਬ ਦੇ ਨਾਲ ਨਾਲ ਇਹਨਾਂ ਅਠਾਰਾਂ ਖਿਡਾਰੀਆਂ ਨੇ ਵੀ ਖਾਧੀਆਂ।
ਮੰਨੋਗੇ ਨਹੀਂ, ਅੱਜ ਇੱਕ ਸਾਲ ਹੋ ਗਿਆ, ਸਾਰਿਆਂ ਨੂੰ ਅਵਾਰਡ ਮਿਲ ਗਿਆ, ਮੈਂ ਉੱਥੇ ਹੀ ਬੈਠਾ।
Karan Aujla, Karan Aujla ਨੂੰ ਸਲੂਟ ਹੈ, ਪੰਜਾਬ ਦੇ ਉਸ ਸਪੂਤ ਨੂੰ। ਧੰਨ ਹੈ ਉਹ ਮਾਂ ਜਿਹਨੇ ਇਹੋ ਜਿਹਾ ਪੁੱਤ ਜੰਮਿਆ।
ਇੰਟਰਵਿਊ ਦੇ ਲਈ ਮੇਰਾ ਨਾਮ ਸੱਤਵੇਂ ਨੰਬਰ ਤੇ ਆਂਦਾ। ਮੈਂ ਪ੍ਰੀਪਰੇਸ਼ਨ ਸ਼ੁਰੂ ਕਰ ਦਿੰਦਾ, ਖੁਸ਼ ਹੋ ਜਾਂਦਾ ਕਿ ਮੇਰਾ ਇੰਟਰਵਿਊ ਆ ਗਿਆ। ਚਾਰ ਦਿਨ ਪਹਿਲਾਂ ਉਹ ਲਿਸਟ 'ਚੋਂ ਮੇਰਾ ਨਾਮ ਹੀ ਕੱਟ ਦਿੱਤਾ ਜਾਂਦਾ।
ਨੌ ਲੱਖ ਰੁਪਇਆ ਇਸ ਮੁੰਡੇ ਦੇ ਸਿਰ ਤੇ ਕਰਜ਼ਾ ਵਾ, ਮੈਨੂੰ ਇਹਦੀ ਮਦਦ ਲਈ ਅੱਗੇ ਆਉਣਾ ਚਾਹੀਦਾ ਵਾ। Karan Aujla ਨੇ ਮਦਦ ਕੀਤੀ, ਨੌ ਲੱਖ ਰੁਪਇਆ ਦਿੱਤਾ।
ਮੈਂ ਸੋਲਾਂ ਕੰਟਰੀਆਂ 'ਚੋਂ ਮੈਡਲਿਸਟ ਹਾਂ, ਦੋ ਏਸ਼ੀਅਨ ਚੈਂਪੀਅਨਸ਼ਿਪ ਜਿਹੜੀ ਗੌਰਮੈਂਟ ਵੱਲੋਂ ਰਿਕੋਗਨਾਈਜ਼ ਹੁੰਦੀਆਂ ਨੇ, ਮੈਂ ਉਹ ਉਹ 'ਚੋਂ ਵੀ ਮੈਡਲ ਲਿਆ ਕੇ ਆਪਣੇ ਪੰਜਾਬ ਦਾ ਆਪਣੇ ਇੱਕ ਹਿਸਟਰੀ ਬਣਾਈ ਹੈ।
ਤਰੁਣ ਭੀਖ ਨਹੀਂ ਮੰਗਦਾ ਯਾਰ, ਆਪਣਾ ਹੱਕ ਮੰਗਦਾ।
ਤੇ ਮੀਤ ਹੇਅਰ ਸਾਹਿਬ ਖੁਦ ਸਾਡੇ ਨਾਲ ਧਰਨੇ ਤੇ ਬੈਠੇ ਸੀ, ਸਾਨੂੰ ਵਾਅਦਾ ਕਰਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ ਤਾਂ ਅਸੀਂ ਤੁਹਾਨੂੰ ਨੌਕਰੀਆਂ ਪ੍ਰੋਵਾਈਡ ਕਰਾਂਗੇ।
ਕਈ ਇੰਟਰਨੈਸ਼ਨਲ ਕਈ ਇੰਟਰਨੈਸ਼ਨਲ ਗੋਲਡ ਮੈਡਲ ਜਿੱਤਣ ਵਾਲਾ ਇਹ ਖਿਡਾਰੀ ਹੈ, ਜਿਹਦੇ ਤੇ ਗਰਵ ਹੈ, ਜਿਹਦੇ ਤੇ ਗਰਵ ਹੈ ਹਰ ਪੰਜਾਬੀ ਨੂੰ।
ਬਟ ਇਹ ਕਿਤੇ ਨਾ ਕਿਤੇ ਸਾਨੂੰ ਇਗਨੋਰ ਕਰਦੇ ਨੇ। ਜਾਂ ਤਾਂ ਅਸੀਂ ਹੈਂਡੀਕੈਪਟ ਹਾਂ ਤਾਂ ਸਾਨੂੰ ਇਗਨੋਰ ਕੀਤਾ ਜਾਂਦਾ, ਜਾਂ ਅਸੀਂ ਗਰੀਬ ਫੈਮਿਲੀ ਦੇ ਹਾਂ।
ਕਰਾਟੇ ਇੰਡੀਅਨ ਚੈਂਪੀਅਨਸ਼ਿਪ ਦੇ ਵਿੱਚ ਕਈ ਖਿਤਾਬ ਆਪਣੇ ਨਾਮ ਕਰ ਚੁੱਕਿਆ tarun sharma D C ਦਫ਼ਤਰ ਦੇ ਬਾਹਰ ਨਵੇਕਲੇ ਢੰਗ ਦੇ ਨਾਲ ਪ੍ਰਦਰਸ਼ਨ ਕਰਨ ਪਹੁੰਚ ਗਿਆ ਤੇ ਉਸ ਦੇ ਨਾਲ ਸਮਾਜ ਸੇਵੀ ਕੁਮਾਰ ਗੌਰਵ ਵੀ ਰਹੇ। ਦੱਸ ਦਈਏ ਕਿ ਉਹਨਾਂ ਨੇ ਬੂਟ ਪਾਲਿਸ਼ ਕਰਕੇ ਮੌਜੂਦਾ ਸਰਕਾਰਾਂ ਖਿਲਾਫ ਜੰਮ ਕੇ ਭੜਾਸ ਕੱਢੀ ਤੇ ਇਸ ਮੌਕੇ ਤਰੁਣ ਨੇ ਮੌਜੂਦਾ ਅਤੇ ਪਿਛਲੀਆਂ ਸਰਕਾਰਾਂ ਬਾਰੇ ਕੀ ਕੁਝ ਕਿਹਾ, ਉਹ ਵੀ ਸੁਣ ਲਓ।
ਇਹ ਫੋਟੋ ਮੈਂ ਦੱਸਣਾ ਚਾਹਨਾ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਮੀਤ ਹਾਇਰ ਸਾਹਿਬ ਪੁਲਿਸ ਵਾਲਿਆਂ ਨਾਲ ਜੂਝਦੇ ਪਏ ਆ। ਉਦੋਂ ਆਮ ਆਦਮੀ ਪਾਰਟੀ ਸਰਕਾਰ ਨਹੀਂ ਆਈ ਸੀ ਦੋਸਤ। ਮੀਤ ਹਾਇਰ ਸਾਹਿਬ ਨੇ ਤਰੁਣ ਦੇ ਨਾਲ ਅਠਾਰਾਂ ਨੌਜਵਾਨਾਂ ਨੂੰ ਅਠਾਰਾਂ ਨੌਜਵਾਨਾਂ ਨੂੰ ਚੰਡੀਗੜ੍ਹ ਬੁਲਾਇਆ। ਚੰਡੀਗੜ੍ਹ ਜਦੋਂ ਇਹ ਉੱਥੇ ਜਾ ਕੇ ਧਰਨਾ ਦਿੱਤਾ, ਪਾਣੀ ਦੀ ਬੁਛਾਰਾਂ ਮੀਤ ਹਾਇਰ ਸਾਹਿਬ ਦੇ ਨਾਲ ਨਾਲ ਇਹਨਾਂ ਅਠਾਰਾਂ ਖਿਡਾਰੀਆਂ ਨੇ ਵੀ ਖਾਧੀਆਂ। ਇਹਨਾਂ ਨੇ ਵਾਅਦਾ ਕੀਤਾ, ਮੀਤ ਹਾਇਰ ਸਾਹਿਬ ਤੁਸੀਂ ਭੁੱਲ ਗਏ ਸ਼ਾਇਦ, ਮੀਤ ਹਾਇਰ ਸਾਹਿਬ ਭੁੱਲ ਗਏ। ਦੋ ਸਾਲ ਦੋ ਸਾਲ ਤੁਹਾਡੀ ਸਰਕਾਰ ਰਹੀ, ਤੁਸੀਂ ਸਪੋਰਟਸ ਮਿਨਿਸਟਰ ਵੀ ਰਹੇ, ਲੇਕਿਨ ਭੁੱਲ ਗਏ। ਤੁਸੀਂ ਕਿਹਾ ਸੀਗਾ ਕਿ ਮੈਂ ਜੇ ਸਰਕਾਰ ਸਾਡੀ ਆਈ ਤਾਂ ਮੈਂ ਇਹਨਾਂ ਨੌਜਵਾਨਾਂ ਦੀ ਬਾਂਹ ਫੜੂੰਗਾ, ਮੈਂ ਇਹਨਾਂ ਨੌਜਵਾਨਾਂ ਦੀ ਬਾਂਹ ਫੜੂੰਗਾ।
Karan Aujla, Karan Aujla ਨੂੰ ਸਲੂਟ ਹੈ। ਪੰਜਾਬ ਦੇ ਉਸ ਸਪੂਤ ਨੂੰ ਧੰਨ ਹੈ ਉਹ ਮਾਂ ਜਿਹਨੇ ਇਹੋ ਜਿਹਾ ਪੁੱਤ ਜੰਮਿਆ। ਸਿੰਗਰ karan aujla, ਉਹਨੂੰ ਤਰਸ ਆ ਗਿਆ ਕਿ ਨੌਂ ਲੱਖ ਰੁਪਇਆ ਇਸ ਮੁੰਡੇ ਦੇ ਸਿਰ ਤੇ ਕਰਜ਼ਾ ਵਾ, ਮੈਨੂੰ ਇਹਦੀ ਮਦਦ ਲਈ ਅੱਗੇ ਆਉਣਾ ਚਾਹੀਦਾ ਵਾ। Karan aujla ਨੇ ਮਦਦ ਕੀਤੀ, ਨੌਂ ਲੱਖ ਰੁਪਇਆ ਦਿੱਤਾ, ਲੇਕਿਨ ਜਿਹਨਾਂ ਨੂੰ ਮਦਦ ਕਰਨੀ ਚਾਹੀਦੀ ਸੀ, ਜਿਨ੍ਹਾਂ ਨੇ ਵਾਅਦੇ ਕੀਤੇ, ਉਹ ਸਰਕਾਰਾਂ ਕਿੱਥੇ ਐ, ਉਹ ਨੁਮਾਇੰਦੇ ਕਿੱਥੇ ਐ? ਤਰੁਣ ਭੀਖ ਨਹੀਂ ਮੰਗਦਾ ਯਾਰ, ਆਪਣਾ ਹੱਕ ਮੰਗਦਾ। ਅੱਜ ਜੇ ਇਹੀਓ ਕੋਈ ਵੱਡਾ ਖਿਡਾਰੀ ਹੁੰਦਾ, ਕੋਈ ਹਰ ਭਗਵੰਤ ਮਾਨ, ਹਰਭਜਨ ਹਰਭਜਨ ਸਿੰਘ ਮਾਨ, ਮਹਿੰਦਰ ਸਿੰਘ ਧੋਨੀ, ਯੁਵਰਾਜ ਸਿੰਘ, ਤੇ ਤੁਸੀਂ ਡੀਐਸਪੀ ਦੀ ਨੌਕਰੀ ਵੀ ਦਿੰਦੇ ਹੋ। ਉਹ ਡੀਐਸਪੀ ਦੀ ਨਾ ਸਹੀ, ਜੋ ਬਣਦੀ ਇਹਦੇ ਹਿਸਾਬ ਦੇ ਨਾਲ ਹੈ, ਉਹਨਾਂ ਨੂੰ ਨੌਕਰੀ ਤਾਂ ਦਿਓ। ਕਈ ਇੰਟਰਨੈਸ਼ਨਲ ਕਈ ਇੰਟਰਨੈਸ਼ਨਲ ਗੋਲਡ ਮੈਡਲ ਜਿੱਤਣ ਵਾਲਾ ਇਹ ਖਿਡਾਰੀ ਹੈ, ਜਿਹਦੇ ਤੇ ਗਰਵ ਹੈ, ਜਿਹਦੇ ਤੇ ਗਰਵ ਹੈ ਹਰ ਪੰਜਾਬੀ ਨੂੰ, ਜਿਹਦੇ ਤੇ ਗਰਵ ਹੈ ਹਰ ਪੰਜਾਬੀ ਨੂੰ। ਮੈਂ ਅੱਜ ਬੇਨਤੀ ਕਰਦਾ ਕਿ ਅੱਜ ਹਰ ਇੱਕ ਚੈਨਲ ਦੀ ਵੀਡੀਓ, ਹਰ ਪੰਜਾਬੀਓ, ਹਿੰਦੁਸਤਾਨ ਵਾਲਿਓ, ਇਹਨੂੰ ਵੀਡੀਓ ਨਾ ਸਮਝਿਓ, ਇਹ ਤੁਹਾਡੀ ਆਵਾਜ਼ ਹੋਏਗੀ ਗੂੰਗੀਆਂ ਅੰਨੀਆਂ ਬਹਿਰੀਆਂ ਸਰਕਾਰਾਂ ਨੂੰ ਜਗਾਉਣ ਵਾਸਤੇ। ਇਹਨਾਂ ਨੂੰ ਮੈਕਸਿਮਮ ਸ਼ੇਅਰ ਕਰੋ, ਕਮੈਂਟ ਕਰੋ, ਤਾਂ ਕਿ ਤੁਹਾਡੀ ਵੀਡੀਓ ਇਹਨਾਂ ਤੱਕ ਪਹੁੰਚੇ ਔਰ ਇਸ ਖਿਡਾਰੀ ਨੂੰ, ਤਰੁਣ ਸ਼ਰਮੇ ਨੂੰ ਇਹਦਾ ਬਣਦਾ ਹੱਕ ਮਿਲੇ। ਇਹਨੂੰ ਕਈ ਚਿੱਠੀਆਂ ਪਿਛਲੀ ਸਰਕਾਰਾਂ ਨੇ ਤੇ ਹੁਣ ਵਾਲੀ ਸਰਕਾਰਾਂ ਨੇ ਵੀ ਚਿੱਠੀਆਂ ਨਾਲ ਲੈ ਕੇ ਆਇਆ ਵਾ, ਮੈਂ ਉਹ ਵੀ ਤੁਹਾਨੂੰ ਦਿਖਾਣਾ। ਉਹ ਚਿੱਠੀਆਂ ਦਿੱਤੀਆਂ, ਚਿੱਠੀਆਂ ਦਿੱਤੀਆਂ, ਕਿਤੇ ਇਨਾਮ ਦੇਣ ਦਾ ਵਾਅਦਾ ਕੀਤਾ, ਕਿਤੇ ਨੌਕਰੀ ਦੇਣ ਦਾ ਵਾਅਦਾ ਕੀਤਾ, ਕਿਤੇ ਲਿਸਟ ਸੱਤਵੇਂ ਨੰਬਰ ਤੇ ਨਾਮ ਵੀ ਸੀਗਾ, ਲੇਕਿਨ ਜਦੋਂ tarun sharma ਉੱਥੇ ਪਹੁੰਚਦਾ ਵਾ ਤਾਂ ਲਿਸਟਾਂ ਚੋਂ ਨਾਮ ਹੀ ਗਾਇਬ ਹੋ ਜਾਂਦਾ ਵਾ। ਇਹ ਸਿਸਟਮ ਹੈ ਸਾਡਾ। ਕਿਵੇਂ ਪੰਜਾਬ ਦੇ ਯੂਥ ਨੂੰ ਤੁਸੀਂ ਨਸ਼ੇ ਤੋਂ ਰੋਕ ਲਓਗੇ? ਕਿਵੇਂ ਵਿਦੇਸ਼ਾਂ ਤੋਂ ਜਾਣ ਨੂੰ ਰੋਕ ਲਓਗੇ? ਜੇ ਯੂਥ ਹੀ ਨਹੀਂ ਬਚੇਗਾ ਪੰਜਾਬ 'ਚ ਤਾਂ ਬਚਿਆ ਕੀ? ਕੀ ਕਰ ਲਾਂਗੇ ਅਸੀਂ ਮੁਫਤ ਬਿਜਲੀਆਂ ਨੂੰ? ਕੀ ਕਰ ਲਾਂਗੇ ਅਸੀਂ ਹੋਰ ਚੀਜ਼ਾਂ ਨੂੰ? ਡਿਵੈਲਪਮੈਂਟ ਦੇਣੀ ਹੈ ਪੰਜਾਬ ਦੇ ਯੂਥ ਨੂੰ। ਪੰਜਾਬ ਦੇ ਯੂਥ ਬਾਰੇ ਸੋਚਣ ਦਾ ਵੇਲਾ ਦੋਸਤ, ਪੰਜਾਬ ਦਾ ਯੂਥ। ਮੈਂ ਕੁਝ ਹੋਰ ਨਾ ਜ਼ਿਆਦਾ ਕਹਿੰਦੇ ਹੋਏ ਮੈਂ ਚਾਹੂੰਗਾ ਕਿ tarun sharma ਆਪਣਾ ਦਰਦ ਆਪ ਬਿਆਨ ਕਰੇ।
ਦੇਖੋ ਜੀ, ਇਹ ਕਹਿੰਦੇ ਨੇ ਕਿ ਇੱਕ ਧੱਕਾ ਇੱਕ ਵਾਰ ਬੰਦਾ ਜਰ ਲੈਂਦਾ, ਦੋ ਵਾਰ ਜਰ ਲੈਂਦਾ, ਮੇਰੇ ਨਾਲ ਤਿੰਨ ਵਾਰ ਧੱਕਾ ਹੋ ਗਿਆ ਜੀ। ਪਹਿਲੇ ਦੋ ਹਜ਼ਾਰ ਤੇਈ ਦੇ ਵਿੱਚ ਮੈਂ ਏਸ਼ੀਆ 'ਚ ਮੈਡਲ ਲੈ ਕੇ ਆਇਆ, ਦੋ ਨਹੀਂ, ਇੱਕ ਨਹੀਂ ਦੋ, ਹਿਸਟਰੀ ਬਣਾਈ ਪੰਜਾਬ ਦੇ ਵਿੱਚ। ਅੱਜ ਤੱਕ ਏਸ਼ੀਆ ਕਰਾਟੇ ਚੈਂਪੀਅਨਸ਼ਿਪ 'ਚ ਮੈਡਲ ਨਹੀਂ ਸੀਗਾ, ਮੈਂ ਲੈ ਕੇ ਆਇਆ, ਲੇਕਿਨ ਹਾਲਾਤ ਇਹੋ ਜਿਹੇ ਨੇ ਮੈਨੂੰ ਕੋਈ ਪਛਾਣ ਕੇ ਹੀ ਨਹੀਂ ਰਾਜੀ। ਉਸ ਤੋਂ ਬਾਅਦ ਮੈਨੂੰ ਇੱਕ ਲੈਟਰ ਆਉਂਦਾ ਕਿ ਤੁਹਾਨੂੰ ਤਿੰਨ ਡਿਪਾਰਟਮੈਂਟ ਨੂੰ ਮਾਰਕ ਕੀਤਾ ਜਾਂਦਾ ਕਿ ਤੁਹਾਨੂੰ ਇੱਥੇ ਨੌਕਰੀ ਦਿੱਤੀ ਜਾਵੇ। ਉਹ ਡਿਪਾਰਟਮੈਂਟ 'ਚੋਂ ਇੱਕ ਵੀ ਬੰਦੇ ਨੇ ਮੈਨੂੰ ਅੱਜ ਤੱਕ ਕੰਟੈਕਟ ਨਹੀਂ ਕਰਿਆ। ਉਹ ਤੋਂ ਬਾਅਦ ਇੱਕ ਲੈਟਰ ਹੋਰ ਆਉਂਦਾ, ਗੌਰਮੈਂਟ ਵੱਲੋਂ ਤੁਹਾਨੂੰ ਜਿਹੜਾ ਤੁਹਾਡਾ ਮਾਣ ਤਾਣ ਆ ਸਰਕਾਰੀ ਜੋ ਨਾਲੇ ਪਲੱਸ ਜਿਹੜਾ ਮਾਣ ਤਾਣ ਕਰਨਾ ਉਹ ਕੀਤਾ ਜਾਏਗਾ। ਉਹਦਾ ਲੈਟਰ ਆ ਜਾਂਦਾ, ਮੈਂ ਡੀ ਡੀ ਐਸ ਓ ਸਾਹਿਬ ਨੂੰ ਪੂਰੀ ਫਾਈਲ ਬਣਾ ਕੇ ਦੇਤੀ ਅਤੇ ਮੈਨੂੰ ਕਿਹਾ ਕੈਸ਼ ਅਵਾਰਡ ਮਿਲ ਜੂਗਾ। ਮੰਨੋਗੇ ਨਹੀਂ, ਅੱਜ ਇੱਕ ਸਾਲ ਹੋ ਗਿਆ, ਸਾਰਿਆਂ ਨੂੰ ਅਵਾਰਡ ਮਿਲ ਗਿਆ, ਮੈਂ ਉੱਥੇ ਹੀ ਬੈਠਾ।
ਉਹ ਤੋਂ ਬਾਅਦ ਇਸੇ ਦੋ ਹਜ਼ਾਰ ਤੇਈ ਦੇ ਵਿੱਚ, ਦੋ ਹਜ਼ਾਰ ਚੌਵੀ ਦੇ ਵਿੱਚ ਇਸੇ ਸਾਲ ਸੁਪਰਵਾਈਜ਼ਰ ਪਲੱਸ ਸਪੋਰਟਸ ਕੋਟੇ ਦੀਆਂ ਨੌਕਰੀਆਂ ਨਿਕਲੀਆਂ ਸੀ, ਕੋਚਾਂ ਤੇ ਸੁਪਰਵਾਈਜ਼ਰ ਦੀਆਂ। ਇੰਟਰਵਿਊ ਦੇ ਲਈ ਮੇਰਾ ਨਾਮ ਸੱਤਵੇਂ ਨੰਬਰ ਤੇ ਆਂਦਾ। ਮੈਂ ਪ੍ਰੀਪਰੇਸ਼ਨ ਸ਼ੁਰੂ ਕਰ ਦਿੰਦਾ, ਖੁਸ਼ ਹੋ ਜਾਂਦਾ ਕਿ ਮੇਰਾ ਇੰਟਰਵਿਊ ਆ ਗਿਆ। ਚਾਰ ਦਿਨ ਪਹਿਲਾਂ ਉਹ ਲਿਸਟ 'ਚੋਂ ਮੇਰਾ ਨਾਮ ਹੀ ਕੱਟ ਦਿੱਤਾ ਜਾਂਦਾ। ਸੋ ਮਾਨ ਸਾਹਿਬ ਨੂੰ ਮੈਂ ਇਹ ਕਹੂੰਗਾ ਕਿ ਮਾਨ ਸਾਹਿਬ ਜੀ, ਤੁਸੀਂ ਤਾਂ ਕਹਿੰਦੇ ਹੋ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਧੱਕਾ ਨਹੀਂ ਹੋਣ ਦਿੰਦੇ, ਆਮ ਬੰਦਾ ਖੜਾ, ਇੱਕ ਵਾਰ ਨਹੀਂ ਤਿੰਨ ਤਿੰਨ ਵਾਰ ਹੋ ਗਿਆ। ਮਾਨ ਸਾਹਿਬ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕ ਹੋਰ ਰਿਕੁਐਸਟ ਕਰੂੰਗਾ ਕਿ ਅੱਠ ਦਿਨ ਦਾ ਮੈਂ ਟਾਈਮ ਦੇ ਰਿਹਾ, ਜੇ ਤੁਸੀਂ ਸੁਣਵਾਈ ਨਹੀਂ ਕੀਤੀ ਮੈਂ ਤੁਹਾਡੇ ਘਰ ਦੇ ਬਾਹਰ ਇਕੱਲਾ ਹੀ ਆ ਕੇ ਹੱਥ ਜੋੜ ਕੇ ਬੈਠੂੰਗਾ, ਇੱਕ ਬੇਨਤੀ ਕਰਨ ਜ਼ਰੂਰ ਆਊਂਗਾ। ਦੇਖੋ ਸਰ, ਇਹ ਕੰਮ ਸਰਕਾਰਾਂ ਨੇ ਕਰਨਾ ਚਾਹੀਦਾ ਸੀ, ਜੋ ਅੱਜ ਪੰਜਾਬ ਦਾ ਪੁੱਤ ਕਰ ਰਿਹਾ, ਪੰਜਾਬ ਦੇ ਉਹ ਭਰਾ ਕਰ ਰਹੇ ਨੇ, ਐਨ ਆਰ ਆਈ ਭਰਾ, ਇੰਡੀਆ ਦੇ ਭਰਾ ਕਰ ਰਹੇ ਨੇ। ਸੋ ਸਲੂਟ ਹੈ, ਦਿਲੋਂ ਸਲੂਟ ਹੈ ਉਹਨਾਂ ਸਾਰਿਆਂ ਨੂੰ ਜਿਹਨੇ ਮੇਰੀ ਚਾਹੇ ਦਸ ਰੁਪਏ ਦੀ ਵੀ ਹੈਲਪ ਕਰੀ, ਤਾਂ ਮੈਂ ਦਿਲੋਂ ਸਲੂਟ ਕਰਦਾ ਸਾਰਿਆਂ। ਮੈਂ ਸੋਲਾਂ ਕੰਟਰੀਆਂ 'ਚੋਂ ਮੈਡਲਿਸਟ ਹਾਂ, ਦੋ ਏਸ਼ੀਅਨ ਚੈਂਪੀਅਨਸ਼ਿਪ ਜਿਹੜੀ ਗੌਰਮੈਂਟ ਵੱਲੋਂ ਰਿਕੋਗਨਾਈਜ਼ ਹੁੰਦੀਆਂ ਨੇ, ਮੈਂ ਉਹ 'ਚੋਂ ਵੀ ਮੈਡਲ ਲਿਆ ਕੇ ਆਪਣੇ ਪੰਜਾਬ ਦਾ ਆਪਣੇ ਇੱਕ ਹਿਸਟਰੀ ਬਣਾਈ ਹੈ, ਬਟ ਉਹ ਹਿਸਟਰੀ ਅਜੇ ਵਿਰਲੀ ਹੋਇਆ। ਮੈਂ last time Congress party time ਵੀ ਇਹਨਾਂ ਨੇ ਮੈਨੂੰ ਵਾਅਦਾ ਕਰਿਆ ਕਿ ਤੈਨੂੰ ਨੌਕਰੀ ਦਿੱਤੀ ਜਾਵੇਗੀ, ਤੇ ਮੀਤ ਹੇਅਰ ਸਾਹਿਬ ਖੁਦ ਸਾਡੇ ਨਾਲ ਧਰਨੇ ਤੇ ਬੈਠੇ ਸੀ, ਸਾਨੂੰ ਵਾਅਦਾ ਕਰਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ ਤਾਂ ਅਸੀਂ ਤੁਹਾਨੂੰ ਨੌਕਰੀ ਪ੍ਰੋਵਾਈਡ ਕਰਾਂਗੇ। ਅਸੀਂ ਖੁਸ਼ ਹੋ ਗਏ ਕਿ ਚਲੋ ਜਦ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹ ਖੁਦ ਸਪੋਰਟ ਮਿਨਿਸਟਰ ਲੱਗੇ, ਸਾਡੇ ਨਾਲ ਜਾਂ ਕੁਛ ਨਹੀਂ ਹੋਇਆ।
ਅੱਜ ਡੀਸੀ ਦਫ਼ਤਰ ਪਹੁੰਚੇ ਹੋ ਤੁਸੀਂ, ਮੰਗ ਪੱਤਰ ਦਿਓਗੇ?
ਜੀ ਹਾਂਜੀ, ਉਹਨਾਂ ਨੂੰ ਵੀ ਇਹੀ ਰਿਕੁਐਸਟ ਕਰੂੰਗਾ ਕਿ ਜੋ ਮੇਰਾ ਬਣਦਾ ਮਾਣ ਤਾਣ ਉਹ ਦਿੱਤਾ ਜਾਵੇ। ਮੈਨੂੰ ਕੋਈ ਅਫਸਰ ਰੈਂਕ ਵੀ ਨਹੀਂ ਚਾਹੀਦਾ, ਮੈਨੂੰ ਪੀ ਐਨ ਰੱਖ ਲੈਣਗੇ ਉਹ ਵੀ ਮਨਜ਼ੂਰ।
ਤੁਹਾਡੇ ਨਾਲ ਤੁਹਾਡੇ ਕਈ ਸਾਥੀ ਸੀ, ਪਹਿਲਾਂ ਵੀ ਤੁਸੀਂ ਸੰਘਰਸ਼ ਕੀਤਾ ਕਈ ਵਾਰ, ਕਿਸੇ ਸਾਥੀ ਨੂੰ ਕਿਸੇ ਨੂੰ ਮਿਲੀ ਹੁਣ ਤੱਕ ਨੌਕਰੀ?
ਜੀ ਨਹੀਂ, ਹਜੇ ਤੱਕ ਨਹੀਂ, ਕਿਸੇ ਨੂੰ ਨਹੀਂ।
ਕਿਸੇ ਸਾਥੀ ਨੂੰ ਨਹੀਂ ਮਿਲੀ।
ਸਰਕਾਰ
ਕਿਹੜੇ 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 ਡਿਪਾਰਟਮੈਂਟਸ ਦੇ ਵਿੱਚ ਓਪਰਚੁਨਿਟੀ ਦੀ ਉਮੀਦ ਕਰਦੇ ਹੋ?
ਮੈਨੂੰ ਕਿਸੇ ਵੀ ਡਿਪਾਰਟਮੈਂਟ ਦੇ ਦੇਣ, ਮੈਂ ਕਰ ਲੂੰਗਾ ਹੱਸ ਕੇ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ।
ਸਰਕਾਰ ਵੱਲੋਂ ਖੇਡ ਵਤਨ ਕਰਵਾਇਆ ਜਾਂਦਾ ਹੈ, ਖੇਡਾਂ ਲਈ ਪ੍ਰੋਤਸਾਹਿਤ ਕੀਤਾ ਜਾਂਦਾ, ਪਲੇਅਰ ਬਣਦੇ, ਲੇਕਿਨ ਪਲੇਅਰ ਉਸ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਜਿਸ ਤਰ੍ਹਾਂ ਤੁਸੀਂ ਰੁਲਦੇ ਪਏ ਹੋ, ਇਸ ਤਰ੍ਹਾਂ ਫਿਰ ਕਿੱਦਾਂ ਭਵਿੱਖ ਅੱਗੇ ਵਧੇਗਾ?
ਜੀ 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 ਇਹ ਤਾਂ ਹੁਣ ਇਹ ਜੇ ਤੁਸੀਂ ਮੰਤਰੀਆਂ ਨੂੰ ਇਹ ਗੱਲ ਪੁੱਛੋ ਤਾਂ ਬੈਟਰ, ਉਹ ਦੱਸਣਗੇ।
ਹੂੰ
ਦੇਖੋ, ਮੇਰਾ ਫਰਜ਼ ਹੈ ਪੰਜਾਬ ਤੇ ਇੰਡੀਆ ਦਾ ਨਾਮ ਚੱਕਣਾ।
ਹੂੰ
ਉਹ ਦੂਜੀ ਗੱਲ, ਜਦ ਅਸੀਂ ਉੱਥੇ ਖੇਡਦੇ ਹਾਂ, ਉੱਥੇ ਅਸੀਂ ਇਕੱਲੇ ਨਹੀਂ ਖੇਡਦੇ, ਉੱਥੇ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਸਾਡੇ ਮੋਢਿਆਂ ਤੋਂ ਹੁੰਦੀ ਹੈ।
ਜੀ।
ਬਟ ਇਹ ਕਿਤੇ ਨਾ ਕਿਤੇ ਸਾਨੂੰ ਇਗਨੋਰ ਕਰਦੇ ਨੇ, ਜਾਂ ਤਾਂ ਅਸੀਂ ਹੈਂਡੀਕੈਪਟ ਹਾਂ ਤਾਂ ਸਾਨੂੰ ਇਗਨੋਰ ਕੀਤਾ ਜਾਂਦਾ, ਜਾਂ ਅਸੀਂ ਗਰੀਬ ਫੈਮਿਲੀ ਦੇ ਹਾਂ। ਅਸੀਂ ਪੰਜਾਬ ਦੇ ਲਈ ਇੱਕ ਮਿਸਾਲ ਪੈਦਾ ਕਰ ਰਹੇ ਹਾਂ ਕਿ ਨਸ਼ੇ ਛੱਡੋ, ਗਰਾਊਂਡ ਜੁਆਇਨ ਕਰੋ, ਜਾਂ ਸਾਡਾ ਇੱਕ ਸ਼ੂਰ ਹੈ।
ਤੇ ਅੱਜ ਅੱਜ ਤੁਸੀਂ ਬੂਟ ਵੀ ਪਾਲਿਸ਼ ਕੀਤੇ ਡੀਸੀ ਦਫ਼ਤਰ ਦੇ।
ਜੀ ਦੇਖੀਏ, ਹੁਣ ਗਰੀਬ ਬੰਦਾ ਕਰੇਗਾ ਕੀ, ਦਿਹਾੜੀ ਤਾਂ ਲਾਣੀ ਹੈ, ਸਿੱਧੀ ਜਿਹੜੀ ਗੱਲ ਹੈ। ਚਾਹੇ ਮੈਂ ਹੁਣ ਸਬਜ਼ੀ ਦੀ ਰੇਹੜੀ ਲਾਣਾ, ਜੇ ਬੂਟ ਪਾਲਿਸ਼ ਕਰ ਲੂੰਗਾ ਤਾਂ ਵੀ ਕੋਈ ਚੱਕਰ ਨਹੀਂ, ਕਿਉਂਕਿ ਕੰਮ ਛੋਟਾ ਵੱਡਾ ਨਹੀਂ ਹੈ।
ਮੈਡਲ ਤੇ ਟਰੋਫੀਆਂ ਖਾਣ ਨੂੰ ਨਹੀਂ ਦਿੰਦੀਆਂ, ਕਰਨਾ ਖੁਦ ਹੀ ਪੈਣਾ ਬਾਈ।
ਤੁਸੀਂ ਦੇਖਿਆ ਕ੍ਰਿਕਟ ਦੇ ਵਿੱਚ ਵੀ ਜਿਵੇਂ ਵਰਲਡ ਕੱਪ ਲੈ ਕੇ ਆਈ ਹੈ ਇੰਡੀਆ, ਸਾਰੇ ਕਿਤੇ ਉਹਨਾਂ ਦਾ ਮਾਨ ਸਨਮਾਨ ਹੋਇਆ।
ਜੀ ਜੀ
ਤੁ- ਤੁਹਾਡੀ ਵੀ ਵੀਡੀਓ ਵਾਇਰਲ ਹੋਈ ਸੀ, ਤੁਹਾਨੂੰ ਕੋਈ ਲੈਣ ਤੱਕ ਨਹੀਂ ਆਇਆ ਸੀਗਾ।
ਦੇਖੋ ਜੀ, ਇਹੀ ਤਾਂ ਲੋਕਾਂ ਦੀ ਕਮੀ ਹੈ ਕਿ ਉਹ ਇੱਕ ਗੇਮ ਪਿੱਛੇ ਲੱਗੇ ਹੋਏ ਨੇ, ਉਹ ਭੁੱਲ ਗਏ ਕਿ ਤਰੇਂਹਠ ਗੇਮਾਂ ਹੋਰ ਵੀ ਨੇ।
ਹੂੰ ਜੀ।
ਸੋ ਮੈਂ ਰਿਕੁਐਸਟ ਇਹੀ ਕਰੂੰਗਾ ਕਿ ਮੇਰੇ ਵਰਗੀ ਕਈ ਐਥਲੀਟ ਬੈਠੇ ਨੇ ਦਿਲ ਹਾਰ ਕੇ ਕਿ ਯਾਰ ਸਾਡਾ ਕੋਈ ਬਣਦਾ ਹੀ ਨਹੀਂ।
ਹੂੰ ਹੂੰ।
ਸੋ ਅੱਜ ਮੈਂ ਉਹਨਾਂ 'ਚ ਇੱਕ ਚਿਰਾਗ ਦਾ ਕੰਮ ਕਰ ਰਿਹਾ, ਇੱਕ ਉਮੀਦ ਜਗਾ ਰਿਹਾ ਕਿ ਨਹੀਂ, ਆਪਾਂ ਰਲ ਕੇ ਸਭ ਕੁਝ ਕਰ ਸਕਦੇ ਹਾਂ।